ਬਵਾਸੀਰ ਦੀ ਸਮੱਸਿਆ ਅੱਜ ਦੇ ਸਮੇਂ ਦੇ ਵਿੱਚ ਹਰ ਕਿਸੇ ਨੂੰ ਆਮ ਹੋ ਜਾਂਦੀ ਹੈਗੀ ਹੈ, ਤੇ ਪਰ ਸਵਾਲ ਇੱਥੇ ਇਹ ਹੁੰਦਾ ਹੈ ਕਿ ਜਦੋਂ ਬਵਾਸੀਰ ਹੁੰਦੀ ਹੈ ਤਾਂ ਲੋਕ ਛੁਪਾਉਂਦੇ ਕਿਉਂ ਨੇ, ਡਾਕਟਰ ਕੋਲ ਕਿਉਂ ਨਹੀਂ ਦਿਖਾਉਂਦੇ? ਤੇ ਸਭ ਤੋਂ ਵੱਡਾ ਸਵਾਲ, ਆਖਿਰ ਬਵਾਸੀਰ ਹੁੰਦੀ ਕਿਉਂ ਹੈ? ਜਦੋਂ ਹੁੰਦੀ ਹੈ ਤਾਂ ਇਸ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ? ਕੀ ਆਪਰੇਸ਼ਨ ਹੀ ਇਸ ਦਾ ਇਲਾਜ ਹੈ ਜਾਂ ਫਿਰ ਘਰ ਦੇ ਵਿੱਚ ਘਰੇਲੂ ਨੁਸਖੇ ਦੇ ਨਾਲ ਇਸ ਦਾ ਇਲਾਜ ਹੋ ਸਕਦਾ ਹੈ? ਇਸ ਸਾਰੇ ਟੌਪਿਕ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਸਿਹਤ ਸਭ ਤੋਂ ਪਹਿਲਾਂ ਹੈ। ਇਸ ਟੌਪਿਕ ਦੇ ਵਿੱਚ ਅੱਜ ਅਸੀਂ ਬਵਾਸੀਰ ਨੂੰ ਲੈ ਕੇ ਗੱਲ ਕਰਾਂਗੇ। ਮੇਰੇ ਨਾਲ ਮੌਜੂਦ ਨੇ ਡਾਕਟਰ ਪੂਜਾ ਮੋਦਗਿਲ। ਬਹੁਤ ਬਹੁਤ ਸਵਾਗਤ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਬਵਾਸੀਰ ਦੇ ਉੱਤੇ। ਤਾਂ ਬਵਾਸੀਰ ਨੂੰ ਲੈ ਕੇ ਮੇਰਾ ਸਭ ਤੋਂ ਪਹਿਲਾ ਸਵਾਲ ਇਹੀ ਹੈਗਾ ਵੀ ਆਖਿਰ ਬਵਾਸੀਰ ਹੁੰਦੀ ਕਿਉਂ ਹੈ?
ਬਵਾਸੀਰ ਇੱਕ ਆਂਤਾਂ ਦੀ ਬਿਮਾਰੀ ਹੈ। ਜਦ ਆਂਤਾਂ ਦੀ ਐਲਕਲਿਨਿਟੀ ਐਸਿਡਿਟੀ ਵਿੱਚ ਕਨਵਰਟ ਹੋ ਜਾਂਦੀ ਹੈ ਤਾਂ ਉਹ ਬਵਾਸੀਰ ਦਾ ਰੂਪ ਲੈਂਦੀ ਹੈ। ਦੋ ਤਰ੍ਹਾਂ ਦੀ ਬਵਾਸੀਰ ਹੁੰਦੀ ਹੈ, ਇੰਟਰਨਲ ਔਰ ਐਕਸਟਰਨਲ। ਇੰਟਰਨਲ ਵਿੱਚ ਖਾਣਾ ਖਾ ਕੇ ਪੇਟ 'ਚ ਅਫਾਰਾ ਆਣਾ, ਜਲਨ ਹੋਣਾ, ਖੂਬ ਗੈਸ ਬਣਨਾ, ਔਰ ਜਦ ਤੁਸੀਂ ਵਾਸ਼ਰੂਮ ਸਟੂਲ ਪਾਸ ਕਰਦੇ ਹੋ ਤਾਂ ਉਸ ਟਾਈਮ ਤੁਹਾਨੂੰ ਪ੍ਰੈਸ਼ਰ ਲੱਗਣਾ ਔਰ ਥੋੜੀ ਜਲਨ ਹੋਣਾ, ਇਹ ਅੰਦਰੂਨੀ ਬਵਾਸੀਰ ਦੇ ਲੱਛਣ ਨੇ। ਬਾਹਰਲੀ ਬਵਾਸੀਰ ਦੇ ਲੱਛਣ ਨੇ ਜਿਸ ਟਾਈਮ ਬਾਹਰ ਕੋਈ ਮੱਸਾ ਮੌਕਾ ਬਣ ਜਾਣਾ ਜਾਂ ਖੂਨ ਨਿਕਲਣਾ ਜਾਂ ਕਿਸੇ ਕਿਸੇ ਟਾਈਮ ਖੂਨ ਦੇ ਕਤਰੇ ਗਿਰਨਾ ਜਾਂ ਤੁਹਾਡੇ ਸਟੂਲ ਦੇ ਉੱਤੇ ਖੂਨ ਦੀ ਇੱਕ ਸਟ੍ਰੀਕ ਬਣਨਾ, ਸੋ ਉਹ ਫਿਸ਼ਰ ਔਰ ਫਿਸਟੂਲਾ ਦਾ ਕਾਰਨ ਹੋ ਜਾਂਦਾ ਹੈ। ਔਰ ਅਦਰਵਾਈਜ਼ ਇਹ ਦੋ ਤਰ੍ਹਾਂ ਦੇ ਬਵਾਸੀਰ ਨੇ।
ਤੇ ਬਵਾਸੀਰ ਜਦੋਂ ਕਿਸੇ ਨੂੰ ਹੁੰਦੀ ਵੀ ਹੈ ਤਾਂ ਚੁੱਪ ਚੁੱਪੀ ਤੇ ਘਰ ਦੇ ਵਿੱਚ ਹੀ ਕੋਈ ਨਾ ਕੋਈ ਨੁਸਖੇ ਅਜ਼ਮਾਉਂਦੇ ਰਹਿੰਦੇ ਨੇ, ਪਰ ਇਹ ਡਾਕਟਰ ਕੋਲ ਜਾਣਾ ਚਾਹੀਦਾ ਹੈ ਜਾਂ ਫਿਰ ਉਸ ਤੋਂ ਪਹਿਲਾਂ ਜਿਵੇਂ ਕਹਿ ਦੋ ਵੀ ਮੁੱਢਲੀ ਸਹਾਇਤਾ ਜਿਹਨੂੰ ਆਪਾਂ ਕਹਿੰਦੇ ਆ, ਘਰ ਦੇ ਵਿੱਚ ਇਸ ਦਾ ਕੀ ਇਲਾਜ ਕਰ ਸਕਦੇ ਆ ਜਦੋਂ ਬਵਾਸੀਰ ਹੁੰਦੀ ਹੈ ਤਾਂ?
ਬਵਾਸੀਰ ਦੇਖੋ, ਬਵਾਸੀਰ ਦਾ ਮੇਨ ਜੋ ਇਲਾਜ ਹੈ ਉਹ ਖਾਣਾ ਪਚਣਾ ਹੈ, ਕਿ ਖਾਣਾ ਜੋ ਤੁਸੀਂ ਖਾ ਰਹੇ ਹੋ, ਦੋ ਫੁਲਕੇ ਖਾ ਰਹੇ ਹੋ, ਦਾਲ ਖਾ ਰਹੇ ਹੋ, ਸਬਜ਼ੀ ਖਾ ਰਹੇ ਹੋ, ਸੈਂਡਵਿਚ ਖਾ ਰਹੇ ਹੋ, ਉਹ ਪਚਣਾ ਜ਼ਰੂਰੀ ਹੈ। ਅਗਰ ਉਹ ਤੁਹਾਡੀ ਆਂਤਾਂ ਵਿੱਚ ਪਚਦਾ ਨਹੀਂ ਹੈ ਤਾਂ ਉਹ ਐਸਿਡ ਬਣ ਗਿਆ, ਉਹ ਗਲ ਰਿਹਾ ਹੈ, ਸੜ ਰਿਹਾ, ਔਰ ਜੋ ਗਲਿਆ ਸੜਿਆ ਬਾਹਰ ਨਿਕਲੇਗਾ ਤਾਂ ਉਹ ਬਵਾਸੀਰ ਦਾ ਰੂਪ ਲੈ ਲੇਗਾ। ਤੋ ਸਭ ਤੋਂ ਈਜ਼ੀ ਔਰ ਸਭ ਤੋਂ ਵਧੀਆ ਤਰੀਕਾ ਹੈ ਕਿ ਜਦ ਤੁਸੀਂ ਖਾਣਾ ਖਾ ਰਹੇ ਹੋ, ਤੁਸੀਂ ਆਪਣੇ ਖਾਣਾ ਖਾਣ ਤੋਂ ਪਹਿਲਾਂ ਅੱਧਾ ਛੋਟਾ ਗਲਾਸ ਪਾਣੀ ਲੈ ਲਓ, ਉਹਦੇ ਵਿੱਚ ਦੋ ਚੁਟਕੀ ਜਿੰਨਾ ਸੁੰਢ ਪਾਊਡਰ ਪਾ ਲਓ, ਦੋ ਚੁਟਕੀ ਜਿੰਨਾ ਨਮਕ ਪਾ ਲਓ ਔਰ ਦੋ ਚੁਟਕੀ ਜਿੰਨਾ ਹੀ ਉਹਦੇ ਵਿੱਚ ਭੁੰਨੇ ਜੀਰੇ ਦਾ ਪਾਊਡਰ ਪਾ ਲਓ, ਔਰ ਉਹ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਉਹ ਅੱਧਾ ਗਲਾਸ ਪਾਣੀ ਪੀ ਲਓ ਔਰ ਦੋਨੋਂ ਟਾਈਮ ਰੋਟੀ ਤੋਂ ਪਹਿਲਾਂ ਕਰ ਲਓ। ਤੁਸੀਂ ਦੇਖਣਾ ਕਿ ਉਹ ਖਾਣਾ ਪਚਣਾ ਸ਼ੁਰੂ ਹੋ ਜਾਏਗਾ ਔਰ ਬਵਾਸੀਰ ਦੀ ਜੋ ਹਲੇ ਸ਼ੁਰੂਆਤ ਵੀ ਹੋਏ ਨੇ ਕਿ ਅਫਾਰਾ ਹੋ ਜਾਂਦਾ ਹੈ ਜਾਂ।
ਕਬਜ਼ ਹੋ ਜਾਂਦੀ ਹੈ ਜਾਂ ਕਬਜ਼ ਨਹੀਂ ਹੈ ਲੇਕਿਨ ਜਦ ਤੁਸੀਂ ਸਟੂਲ ਪਾਸ ਕਰਦੇ ਹੋ ਤਾਂ ਦਰਦ ਹੁੰਦਾ ਹੈ, ਇਰੀਟੇਸ਼ਨ ਹੁੰਦੀ ਹੈ ਔਰ ਕਿਸੇ ਕਿਸੇ ਟਾਈਮ, ਹਾਂ, ਕਿਸੇ ਕਿਸੇ ਟਾਈਮ ਜਦ ਸਟੂਲ, ਕਹਿੰਦੇ ਨਾ ਸਵੇਰੇ ਉੱਠ ਕੇ ਪੋਟ 'ਤੇ ਬੈਠ ਰਹੇ, ਤਾਂ ਉਹ ਪੋਟ 'ਤੇ ਬੈਠਣਾ ਵੀ ਅਜੀਬ ਲੱਗਦਾ ਹੈ ਕਿ ਅੰਦਰੋਂ ਹੀ ਖਿੱਚ ਪੈ ਰਹੀ ਹੈ ਕਿ ਬੈਠਿਆ ਵੀ ਨਹੀਂ ਜਾ ਰਿਹਾ।
ਹੂੰ ਹੂੰ ਪੇਨ ਹੁੰਦੀ ਹੈ। ਹੂੰ ਹੂੰ ਬੈਠਣਾ ਵੀ ਔਖਾ ਹੋ ਜਾਂਦਾ ਹੈ। ਹੂੰ ਹੂੰ
ਸੋ ਉਹ ਸਾਰੇ ਸਿੰਪਟਮਸ ਠੀਕ ਹੋ ਜਾਣਗੇ।
ਹੂੰ
ਔਰ ਹਾਈ ਫਾਈਬਰ ਫੂਡ ਜ਼ਰੂਰੀ ਹੈ, ਤਾਂ ਸਭ ਤੋਂ ਈਜ਼ੀ ਔਰ ਸਭ ਤੋਂ ਬਾਰਾਂ ਮਹੀਨਾ ਰਹਿਣ ਵਾਲੀ ਹੈ ਫਲੀਆਂ।
ਹੂੰ
ਅਗਰ ਤੁਸੀਂ ਸਿੰਪਲ ਫਲੀਆਂ, ਜੋ ਵੀ ਸੀਜ਼ਨ ਦੀ ਫਲੀਆਂ ਆ ਰਹੀਆਂ, ਤੁਸੀਂ ਡਾਈਟ ਵਿੱਚ ਇੱਕ ਟਾਈਮ ਵੀ ਦਿਨ 'ਚ ਖਾਂਦੇ ਹੋ, ਤੁਸੀਂ ਦੇਖਣਾ ਕਿ ਤੁਹਾਡੇ ਪੇਟ ਦੀ ਇੰਨੀ ਵਧੀਆ ਹਾਲਤ ਹੋ ਜਾਣੀ ਹੈ ਕਿ ਤੁਸੀਂ ਭੁੱਲ ਹੀ ਜਾਓਗੇ ਕਿ ਕਦੇ ਬਵਾਸੀਰ ਆਈ ਵੀ ਸੀਗੀ ਜ਼ਿੰਦਗੀ ਦੇ ਵਿੱਚ।
ਹੂੰ ਹੂੰ ਹੂੰ
ਇੰਨੀ ਵਧੀਆ।
ਅੱਛਾ, ਜਦੋਂ ਡਾਕਟਰ ਕੋਲ ਕੋਈ ਪੇਸ਼ੈਂਟ ਜਾਂਦਾ ਵੀ ਹੈ ਤਾਂ ਹਾਲਾਂਕਿ ਬਵਾਸੀਰ ਨੂੰ ਕਹਿੰਦੇ ਨੇ ਬਹੁਤ ਵੱਡੀ ਬਿਮਾਰੀ ਹੈਗੀ ਹੈ, ਪਰ ਇਹ ਨਾ ਹਰ ਕਿਸੇ ਵਿੱਚ ਦੇਖਣ ਨੂੰ ਮਿਲ ਜਾਂਦੀ ਹੈ, ਬਹੁਤ ਆਮ ਬਿਮਾਰੀ ਇਹਨੂੰ ਕਹਿ ਦਿੰਦੇ ਨੇ। ਪਰ ਡਾਕਟਰ ਕੋਲ ਜਦੋਂ ਜਾਂਦੇ ਆ ਨਾ, ਡਾਕਟਰ ਤਾਂ ਪਹਿਲਾਂ ਤਾਂ ਦਵਾਈ ਦਿੰਦੇ ਨੇ ਤੇ ਜਦੋਂ ਇਲਾਜ ਨਹੀਂ ਹੁੰਦਾ, ਅਸਰ ਨਹੀਂ ਹੁੰਦਾ, ਫਿਰ ਕਹਿੰਦੇ ਨੇ ਵੀ ਆਪਰੇਸ਼ਨ ਕਰਵਾ ਲੈਂਦੇ ਨੇ। ਪਰ ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਆਪਰੇਸ਼ਨ ਦੇ ਨਾਲ ਵੀ ਕੁਝ ਨਹੀਂ ਹੁੰਦਾ।
ਦੇਖੋ, ਓਪ੍ਰੈਸ਼ਨ ਤਾਂ ਸਿਰਫ ਬਾਹਰ ਵਾਲੇ ਮੱਸੇ ਲਈ ਕਰ ਦੇਣਗੇ ਜਾਂ ਖੂਨ ਨਿਕਲ ਰਿਹਾ ਤੇ ਅੰਦਰ ਕੋਲਡ ਕੌਟਰੀ ਕਰ ਦੇਣਗੇ ਕਿ ਜੋ ਅੰਦਰ ਦੀ ਆਂਤਾਂ ਦੀ ਜਿਹੜੀ ਰੈਕਟਮ ਏਰੀਆ ਦੀ ਜਿਹੜੀ ਅੰਦਰ ਦੀ ਦੀਵਾਰ ਹੈ, ਜੋ ਛਿੱਲ ਕੇ
ਹੂੰ
ਖਰੋਚ ਬਣ ਕਰਕੇ ਜ਼ਖਮ ਬਣ ਗਈ ਹੈ, ਕਿ ਉਹਨੂੰ ਉਹ ਸਿਰਫ ਕੋਲਡ ਕੌਟਰੀ ਦੇ ਨਾਲ ਕਵਰ ਕਰ ਦੇਣਗੇ।
ਹੂੰ
ਲੇਕਿਨ ਅਗਰ ਆਪਣਾ ਖਾਣੇ ਪੀਣੇ ਦਾ ਤਰੀਕਾ ਨਹੀਂ ਚੇਂਜ ਕੀਤਾ ਔਰ ਆਪਣਾ ਖਾਣਾ ਅੱਛਾ ਨਹੀਂ ਕੀਤਾ, ਥੋੜ੍ਹਾ ਵੋਕ ਕਰਨਾ ਨਹੀਂ ਸ਼ੁਰੂ ਕੀਤਾ, ਟਾਈਮ 'ਤੇ ਸੋਣਾ ਨਹੀਂ ਸ਼ੁਰੂ ਕੀਤਾ, ਟਾਈਮ 'ਤੇ ਖਾਣਾ ਨਹੀਂ ਸ਼ੁਰੂ ਕੀਤਾ, ਤਲੀ ਚੀਜ਼ਾਂ, ਮਸਾਲੇਦਾਰ ਚੀਜ਼ਾਂ ਘੱਟ ਨਹੀਂ ਖਾਈਆਂ, ਤਾਂ ਓਪ੍ਰੈਸ਼ਨ ਵੀ ਕੋਈ ਫਾਇਦਾ ਨਹੀਂ ਕਰੇਗਾ, ਕਿਉਂਕਿ ਉਹ ਤਾਂ ਉਸ ਇੱਕ ਜਗ੍ਹਾ 'ਤੇ ਹੋਇਆ ਸੀ, ਤੁਹਾਡਾ ਖਾਣ ਪਾਨ ਉਹ ਰਹੇਗਾ, ਦੂਸਰੀ ਜਗ੍ਹਾ 'ਤੇ ਫੇਰ ਹੋ ਜਾਣਾ।
ਹੂੰ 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 ਵੀ ਦੁਬਾਰਾ ਹੋ ਜੂਗੀ।
ਤਾਂ ਹਾਂ, ਫਿਰ ਦੁਬਾਰਾ ਓਪ੍ਰੈਸ਼ਨ ਹੀ ਓਪ੍ਰੈਸ਼ਨ ਹੀ ਕਰਾਈ ਚੱਲੋ ਫਿਰ।
ਹੂੰ ਹੂੰ ਤੇ ਹੂੰ ਹੂੰ
ਸੋ ਓਪ੍ਰੈਸ਼ਨ ਕੋਈ ਇਲਾਜ ਨਹੀਂ ਹੈ। ਓਪ੍ਰੈਸ਼ਨ ਤਦ ਦੀ ਲੋੜ ਹੈ ਜਦ ਮੱਸੇ ਬਹੁਤ ਵੱਡੇ ਹੋ ਗਏ ਨੇ ਕਿ ਉਹ ਰਸੀਡ ਨਹੀਂ ਹੋ ਰਹੇ ਨੇ, ਤੁਹਾਨੂੰ ਉੱਠਣ ਬੈਠਣ 'ਚ ਦਿੱਕਤ ਦਿੰਦੇ ਨੇ ਔਰ ਉਹ ਜਦ ਮੱਸਿਆਂ 'ਤੇ ਪ੍ਰੈਸ਼ਰ ਪੈਂਦਾ ਤਾਂ ਮੱਸਿਆਂ ਤੋਂ ਬਲੀਡਿੰਗ ਹੁੰਦੀ ਹੈ, ਤਾਂ ਓਪ੍ਰੈਸ਼ਨ ਦੀ ਲੋੜ ਹੈ।
ਹੂੰ ਹੂੰ
ਅਗਰ ਮੱਸੇ ਬਿਲਕੁਲ ਛੋਟੇ ਜਿਹੇ ਨੇ, ਤੁਹਾਨੂੰ ਕੋਈ ਤਕਲੀਫ ਨਹੀਂ ਦੇ ਰਹੇ ਔਰ ਅਗਰ ਤੁਹਾਡਾ ਖਾਣ ਪਾਨ ਠੀਕ ਹੋ ਗਿਆ ਤਾਂ ਉਹ ਮੱਸੇ ਵੀ ਰਸੀਡ ਕਰ ਗਏ, ਛੋਟੇ ਹੋ ਗਏ, ਬਿਲਕੁਲ ਦਾਣੇ ਵਰਗੇ ਰਹਿ ਗਏ, ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਓਪ੍ਰੈਸ਼ਨ ਦੀ ਲੋੜ ਹੈ।
ਹੂੰ ਹੂੰ ਅੱਛਾ, ਬਵਾਸੀਰ ਨੂੰ ਨਾ ਬਹੁਤ ਲੋਕ ਇਗਨੋਰ ਵੀ ਕਰ ਦਿੰਦੇ ਨੇ ਕਿ ਨਾ ਦੱਸੀਏ, ਕਿਉਂਕਿ ਇਹ ਬਿਮਾਰੀ ਹੀ ਇੱਦਾਂ ਦੀ ਹੈ ਵੀ ਕੋਈ ਕਿਸੇ ਨਾਲ ਸ਼ੇਅਰ ਨਹੀਂ ਕਰ ਪਾਉਂਦਾ। ਖਾਸ ਕਰਕੇ ਪਿੰਡਾਂ ਦੇ ਵਿੱਚ ਨਾ ਇਹ ਬਵਾਸੀਰ ਦੀ ਦਿੱਕਤ ਹੈ ਨਾ ਔਰਤਾਂ ਦੇ ਵਿੱਚ ਬਹੁਤ ਦੇਖੀ ਜਾਂਦੀ ਹੈ, ਤੇ ਉਹ ਆਪਸ ਦੇ ਵਿੱਚ ਤਾਂ ਗੱਲ ਸ਼ੇਅਰ ਕਰਨੇ ਦਾ ਬਹੁਤ ਦੂਰ ਦੀ ਗੱਲ ਹੈ, ਡਾਕਟਰ ਨੂੰ ਤਾਂ ਫਿਰ ਕੀ ਦੱਸਣਾ ਹੈਗਾ। ਤੇ ਕੀ ਇਹ ਇਗਨੋਰ ਕਰਨ ਵਾਲੀ ਬਿਮਾਰੀ ਹੈ ਜਾਂ ਫਿਰ ਕਿਸੇ ਨਾਲ ਸ਼ੇਅਰ ਕਰਨੀ ਚਾਹੀਦੀ ਹੈਗੀ ਹੈ?
ਐਕਚੁਅਲੀ ਸ਼ੇਅਰ ਕਰਨੀ ਚਾਹੀਦੀ ਹੈ, because ਤੁਸੀਂ ਸਟੂਲ ਦੇ ਪ੍ਰੈਸ਼ਰ ਨੂੰ ਹੋਲਡ ਕਰਦੇ ਹੋ ਤਾਂ ਵੀ ਬਵਾਸੀਰ ਆਉਂਦੀ ਹੈ।
ਹੂੰ
ਤੁਸੀਂ ਪ੍ਰੋਪਰ ਪਾਣੀ ਨਹੀਂ ਪੀਂਦੇ ਹੋ ਤਾਂ ਵੀ ਬਵਾਸੀਰ ਆਉਂਦੀ ਹੈ। ਤੁਸੀਂ ਝਟਪਟ ਕਿਸੇ ਵੀ ਟਾਈਮ ਰੋਟੀ ਖਾ ਲੈਂਦੇ ਹੋ ਕਿ ਫਟਾਫਟ ਅੰਦਰ ਸੁੱਟਣੀ ਹੀ ਹੈ ਔਰ ਫਿਰ ਕੰਮ ਕਰਨ ਲੱਗ ਜਾਂਦੇ ਹੋ, ਜਦ ਤੁਹਾਡਾ ਖਾਣਾ ਪਚੇਗਾ ਨਹੀਂ ਤਾਂ ਵੀ ਤੁਹਾਨੂੰ ਬਵਾਸੀਰ ਹੋਣੀ ਹੈ। ਔਰ ਉਸ ਤੋਂ ਇਲਾਵਾ ਜਦ ਬਹੁਤ ਜ਼ਿਆਦਾ ਟੈਨਸ਼ਨ, ਸਟ੍ਰੈਸ, ਦੁੱਖ ਵਿੱਚ ਅਗਰ ਬੰਦਾ ਖਾਣਾ ਖਾਂਦਾ ਹੈ ਤਾਂ ਡੈਫੀਨਿਟਲੀ ਉਹਦਾ ਰਿਜ਼ਲਟ ਹੀ ਬਵਾਸੀਰ ਹੈ।
ਹੂੰ ਮਤਲਬ ਡਾਕਟਰ ਨੂੰ ਦਿਖਾਣਾ ਜ਼ਰੂਰੀ ਹੋ ਜਾਂਦਾ ਹੈ।
ਬਹੁਤ ਜ਼ਰੂਰੀ ਹੋ ਜਾਂਦਾ ਹੈ।
ਤੇ ਜਿਵੇਂ ਤੁਸੀਂ ਦੱਸਿਆ ਵੀ ਘਰ ਦੇ ਵਿੱਚ ਉਹ ਕਾੜਾ ਜਿਹਾ ਬਣਾ ਕੇ ਜਾਂ ਫਿਰ ਖਾਣਾ ਖਾਣ ਤੋਂ ਪਹਿਲਾਂ ਉਹ ਜਿਹੜਾ ਤੁਸੀਂ ਮੈਨੂੰ ਦੱਸਿਆ ਸੀਗਾ ਕਿ ਪਾਣੀ ਦੇ ਵਿੱਚ ਸੁੰਡ ਮਿਲਾ ਕੇ, ਠੀਕ ਹੈ, ਉਹ ਚੀਜ਼ਾਂ ਕਰਨ ਦੇ ਨਾਲ ਵੀ, ਮਤਲਬ ਉਸ ਤੋਂ ਇਲਾਵਾ ਵੀ ਕੁਝ ਹੈਗਾ ਵੀ ਖਾਣ ਪੀਣ ਦੇ ਵਿੱਚ ਖਾਸ ਕਰਕੇ ਕੀ ਸੁਧਾਰ ਕਰ ਸਕਦੇ ਹਾਂ, ਵੀ ਖਾਣ ਦੇ ਵਿੱਚ ਫਲ ਕੀ ਖਾ ਸਕਦੇ ਹਾਂ, ਸਬਜ਼ੀਆਂ ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਫਲੀਆਂ ਸਦਾਬਹਾਰ ਚੱਲਦੀਆਂ ਨੇ ਬਾਰਾਂ ਮਹੀਨੇ, ਉਸ ਤੋਂ ਇਲਾਵਾ ਹੋਰ ਕੀ ਕੁਝ ਖਾ ਸਕਦੇ ਹਾਂ?
ਉਸ ਤੋਂ ਇਲਾਵਾ ਦੇਖੋ, ਆਂਤਾਂ ਐਲਕਲਾਈਨ ਹੈ ਤਾਂ ਜੋ ਐਲਕਲਾਈਨ ਸਬਜ਼ੀਆਂ ਨੇ ਉਹ ਖਾ ਸਕਦੇ ਆ। ਹੁਣ ਸਰਦੀਆਂ ਨੇ, ਸਰਦੀਆਂ ਵਿੱਚ ਸ਼ਲਗਮ ਹੈ, ਮੂਲੀ ਹੈ, ਠੀਕ ਹੈ, ਉਸ ਤੋਂ ਇਲਾਵਾ ਚੁਕੰਦਰ ਹੈ, ਉਸ ਤੋਂ ਇਲਾਵਾ ਸਾਡੇ ਕੋਲ ਆਪਣੀ ਕਹਿੰਦੇ ਸਵੀਟ ਪੋਟੈਟੋ ਹੈ, ਠੀਕ ਹੈ, ਉਸ ਤੋਂ ਇਲਾਵਾ ਸਾਡੇ ਕੋਲ ਗੱਠ ਗੋਭੀ ਹੈ, ਕੱਦੂ ਹੈ। ਕੱਦੂ ਤਿੰਨ ਤਰ੍ਹਾਂ ਦਾ ਹੈ ਸਰਦੀਆਂ ਦੇ ਵਿੱਚ, ਸਫੇਦ ਪੇਠਾ ਹੈ, ਔਰੇਂਜ ਵਾਲਾ ਪੇਠਾ ਹੈ, ਰੈਗੂਲਰ ਹਰਾ ਪੇਠਾ ਹੈ ਸਾਡਾ। ਸੋ ਇਹ ਸਾਰੀਆਂ ਜਿਹੜੀਆਂ ਸਬਜ਼ੀਆਂ ਨੇ ਐਲਕਲਾਈਨ ਨੇ, ਆਂਤਾਂ ਨੂੰ ਮੁਲਾਇਮ ਨੇ, ਆਂਤਾਂ ਨੂੰ ਆਰਾਮ ਦਿੰਦੀਆਂ ਨੇ। ਇਹਨਾਂ ਵਿੱਚੋਂ ਕੋਈ ਸਬਜ਼ੀ ਤੁਸੀਂ ਸ਼ਾਇਦ ਪਕਾ ਕੇ ਨਹੀਂ ਖਾਣਾ ਚਾਹੁੰਦੇ, ਤੁਸੀਂ ਉਹਨੂੰ ਸੂਪ ਦੇ ਰੂਪ 'ਚ ਵੀ ਲੈ ਸਕਦੇ ਹੋ ਕਿ ਕੱਦੂ ਤੁਹਾਨੂੰ ਪਸੰਦ ਨਹੀਂ ਹੈ, ਸ਼ਲਗਮ ਤੁਹਾਨੂੰ ਪਸੰਦ ਨਹੀਂ ਹੈ, ਤਾਂ ਤੁਸੀਂ ਉਹਦਾ ਸੂਪ ਬਣਾ ਕੇ ਪੀ ਲਓ। ਤੁਹਾਡੀ ਆਂਤਾਂ ਨੂੰ ਤਾਂ ਉਹ ਸੂਪ ਦੇ ਰੂਪ 'ਚ ਵੀ ਮਿਲੇਗਾ, ਖੁਰਾਕ ਦੇ ਰੂਪ 'ਚ ਮਿਲੇਗਾ, ਆਂਤਾਂ ਨੂੰ ਤਾਕਤ ਮਿਲੇਗੀ, ਆਂਤਾਂ ਨੂੰ ਇੱਕ ਝਾੜੂ ਲੱਗੇਗਾ, ਮੁਲਾਇਮਤਾ ਮਿਲੇਗੀ। ਤਾਂ ਆਂਤਾਂ ਦੇ ਵਿੱਚ ਜੋ ਪੁਰਾਣਾ ਖਾਣਾ ਪਿਆ ਪਿਆ ਸੜ ਰਿਹਾ ਸੀ, ਉਸ ਖਾਣੇ ਨੂੰ ਸਰੀਰ ਚੋਂ ਨਿਕਲਣ ਲਈ ਮੌਕਾ ਮਿਲੇਗਾ ਔਰ ਤੁਹਾਡੇ ਆਪਣੀ ਤਰਫੋਂ ਜੋ ਐਫਰਟ ਹੈ ਉਹ ਸਿੰਪਲ ਹੋ ਗਿਆ ਕਿ ਥੋੜਾ ਥੋੜਾ ਕਰਕੇ ਖਾਇਆ। ਅਮਰੂਦ ਪੇਟ ਲਈ ਬਹੁਤ ਅੱਛਾ ਹੈ। ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਰਹਿੰਦੀ ਹੈ ਉਹਨਾਂ ਨੂੰ ਅਮਰੂਦ ਜ਼ਰੂਰ ਖਾਣਾ ਚਾਹੀਦਾ ਹੈ। ਕਿਸੇ ਵੀ ਰੂਪ 'ਚ ਖਾ ਲੈਣ, ਫਲ ਦੇ ਰੂਪ 'ਚ ਖਾ ਲੈਣ, ਚਟਨੀ ਦੇ ਰੂਪ 'ਚ ਖਾ ਲੈਣ, ਸੂਪ ਦੇ ਰੂਪ 'ਚ ਪੀ ਲੈਣ, ਜਿਸ ਮਰਜ਼ੀ ਰੂਪ 'ਚ ਪੀ ਲੈਣ, ਅਮਰੂਦ ਬਹੁਤ ਅੱਛਾ ਫਲ ਹੈ। ਉਸ ਤੋਂ ਇਲਾਵਾ ਸਾਡੇ ਕੋਲ ਆਪਣੇ ਡੇਟਸ ਨੇ, ਖਜੂਰਾਂ ਨੇ ਜੋ ਸਰਦੀ ਵਿੱਚ ਹੀ ਆਉਂਦੀਆਂ ਨੇ, ਇਹ ਵੀ ਆਂਤਾਂ ਦੇ ਲਈ ਮੁਲਾਇਮ ਨੇ, ਇਹ ਵਿਟਾਮਿਨ ਏ ਔਰ ਡੀ ਦਿੰਦੀਆਂ ਨੇ। ਤਾਂ ਜੋ ਬਵਾਸੀਰ ਐਸਿਡ ਕਰਕੇ ਹੁੰਦੀ ਹੈ, ਤਾਂ ਜਿਵੇਂ ਹੀ ਖਾਣਾ ਸ਼ੁਰੂ ਕਰਦੇ ਇਹਨੂੰ ਨਿਊਟਰਲਾਈਜ਼ ਕਰਨਾ ਸ਼ੁਰੂ ਕਰ ਦਿੰਦੀਆਂ ਨੇ।
ਤੇ ਮੈਂ ਇਹ ਵੀ ਤੁਹਾਨੂੰ ਪੁੱਛਣਾ ਚਾਹੂੰਗੀ, ਜਦੋਂ ਬਵਾਸੀਰ ਹੁੰਦੀ ਹੈ ਤਾਂ ਇਹਦਾ ਆਯੁਰਵੇਦ ਦੇ ਵਿੱਚ ਕੀ ਇਲਾਜ ਹੈਗਾ?
ਆਯੁਰਵੇਦ ਵਿੱਚ ਜਦ ਆਉਂਦੇ ਨੇ, ਦੇਖੋ ਸਾਡੇ ਕੋਲ ਪੰਚਕਰਮਾ ਦੇ ਵਿੱਚ ਤਾਂ ਇਸ ਦਾ ਪ੍ਰੋਪਰ ਇਲਾਜ ਹੈਗਾ ਕਿ ਅਸੀਂ ਵਿਰੇਚਨ ਕਰਮ ਕਰਾਉਂਦੇ ਹਾਂ ਔਰ ਬਸਤੀ ਕਰਮ ਕਰਦੇ ਹਾਂ, ਤਾਂ ਇਹਦੇ ਕਰਕੇ ਪਾਇਲਸ ਜੀਵਨ ਭਰ ਲਈ ਠੀਕ ਹੋ ਜਾਂਦੀਆਂ ਨੇ। ਪਰ ਉਸ ਤੋਂ ਇਲਾਵਾ ਅਸੀਂ ਲਗਾਉਣ ਦੇ ਲਈ ਤੇਲ, ਲਗਾਉਣ ਦੇ ਲਈ ਆਇੰਟਮੈਂਟਸ ਨੇ ਔਰ ਖਾਣ ਦੇ ਲਈ ਵੀ ਕੁਝ ਦਵਾਈਆਂ ਨੇ ਜੋ ਥੋੜੀ ਦੇਰ ਲਈ ਖਾਣੀਆਂ ਪੈਂਦੀਆਂ ਨੇ।
ਹੂੰ।
ਘੱਟੋ ਘੱਟ ਐਟਲੀਸਟ ਵੀਹ ਤੋਂ ਚਾਲੀ ਦਿਨ ਹੀ ਖਾਣੀਆਂ ਪੈਂਦੀਆਂ ਦਵਾਈਆਂ। ਉਹਦੇ ਨਾਲ ਤੁਹਾਡਾ ਖਾਣ ਪੀਣ ਹੀ ਠੀਕ ਕੀਤਾ ਜਾਂਦਾ ਹੈ ਔਰ ਜੀਵਨ ਭਰ ਲਈ ਤੁਸੀਂ ਠੀਕ ਹੋ ਜਾਂਦੇ ਹੋ।
ਹੂੰ। ਮੁੜ ਕੇ ਫਿਰ ਦੁਬਾਰਾ ਨਹੀਂ ਹੁੰਦੀ?
ਨਹੀਂ, ਮੁੜ ਕੇ ਕਦੇ ਨਹੀਂ ਦੁਬਾਰਾ ਹੁੰਦੀ।
ਤਾਂ ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸੀਗਾ ਬਵਾਸੀਰ ਦੇ ਉੱਤੇ, ਕਿਉਂਕਿ ਬਵਾਸੀਰ ਆਮ ਬਿਮਾਰੀ ਜ਼ਰੂਰ ਹੈਗੀ ਹੈ, ਹਰ ਕਿਸੇ ਵਿੱਚ ਦੇਖਣ ਨੂੰ ਮਿਲਦੀ ਹੈ, ਲੇਕਿਨ ਇਹ ਜਦੋਂ ਜ਼ਿਆਦਾ ਵੱਧ ਜਾਂਦੀ ਹੈ ਤਾਂ ਪਰੇਸ਼ਾਨੀ ਵੀ ਬਣ ਜਾਂਦੀ ਹੈ, ਆਪਰੇਸ਼ਨ ਤੱਕ ਕਰਨਾ ਪੈ ਜਾਂਦਾ ਹੈ। ਤਾਂ ਇਸ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰੋ। ਜੇਕਰ ਕਿਸੇ ਨੂੰ ਬਵਾਸੀਰ ਦੀ ਦਿੱਕਤ ਹੁੰਦੀ ਹੈ ਤਾਂ ਉਹ ਡਾਕਟਰ ਕੋਲ ਜਾ ਕੇ ਜਾਂ ਫਿਰ ਕੋਈ ਆਯੁਰਵੇਦ ਦੇ ਕੋਲ ਜਾ ਕੇ ਇਸ ਦਾ ਇਲਾਜ ਜ਼ਰੂਰ ਕਰਵਾਓ।